ਮਾਛੀਵਾੜਾ ਸਾਹਿਬ ਸਥਾਨਕ ਹਾੜਾ ਸੜਕ ਤੇ ਸਥਿਤ ਇੰਦਰਾ ਕਲੋਨੀ ਵਿੱਚ ਜਲੰਧਰ ਤੋਂ ਆਈ ਹੋਈ ਗੱਡੀ PB0J 1626 ਦੀਆਂ ਦੋ ਬੈਟਰੀਆਂ ਚੋਰੀ ਹੋ ਗਈਆਂ। ਦੱਸਿਆ ਜਾ ਰਿਹਾ ਕਿ ਇਹ ਇੰਦਰਾ ਕਲੋਨੀ ਵਿੱਚ ਪੈਂਦੇ ਰਿਸ਼ਤੇਦਾਰੀ ਵਿੱਚ ਅਮੀਰ ਸਿੰਘ ਦੇ ਘਰ ਡਰਾਈਵਰ ਮੰਨਾ ਸਿੰਘ ਆਪਣੀ ਗੱਡੀ ਸਮੇਤ ਰੁਕਿਆ ਸੀ। ਉਸਨੇ ਗੱਡੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਾਰਕ ਕੋਲ ਖੜੀ ਕੀਤੀ। ਸਵੇਰ ਵੇਲੇ ਜਦੋਂ ਆ ਕੇ ਦੇਖਿਆ ਤਾਂ ਗੱਡੀ ਦੀਆਂ ਦੋ ਬੈਟਰੀਆਂ ਚੋਰੀ ਹੋ ਚੁੱਕੀਆਂ ਸਨ। ਇਸ ਦੇ ਨਾਲ ਹੀ ਇੱਕ ਹੋਰ ਗੱਡੀ ਜੋ ਰੋਜ਼ਾਨਾ ਉਸੇ ਜਗ੍ਹਾ ਤੇ ਖੜਦੀ ਹੈ, ਉਸ ਦੀ ਵੀ ਬੈਟਰੀ ਚੋਰ ਲੈ ਗਏ। ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਵਿੱਚ ਇੱਕ ਵਿਅਕਤੀ ਮੋਢੇ ਉੱਤੇ ਬੈਟਰੀ ਰੱਖੀ ਨਜ਼ਰ ਆ ਰਿਹਾ। ਆਓ ਦੇਖਦੇ ਹਾਂ ਮਾਛੀਵਾੜੇ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਜੀ ਗੁਰਦਿੱਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਕਿਵੇਂ ਤੁਹਾਡੇ
ਸਰ, ਭਰਾ ਜੀ ਮੇਰਾ ਜਲੰਧਰ ਤੋਂ ਹੀ, ਚਾਚੇ ਦਾ ਮੁੰਡਾ ਜੀ, ਡਰਾਈਵਰੀ ਕਰਦਾ ਜੀ। ਇਹ ਆਪਣੇ ਖੰਨੇ ਤੋਂ ਗੱਡੀ ਲੋਡ ਕਰਕੇ ਆ ਰਹੇ ਸੀਗੇ, ਇਹਨਾਂ ਨੇ ਜਾਣਾ ਸੀ ਜਲੰਧਰ ਹੀ।
ਹਾਂਜੀ।
ਤੇ ਕਹਿੰਦੇ ਚਲੋ ਰਾਤ ਪੈ ਗਈ, 11 ਵੱਜ ਗਏ ਸੀਗੇ, ਵੀ ਮਾਛੀਵਾੜਾ ਆਪਣੇ ਤਾਈ ਜੀ ਕੋਲ ਰੁਕ ਜਾਂਦੇ ਜੀ।
ਹਾਂਜੀ।
ਇਹ ਤਾਈ ਜੀ ਖੜੇ ਨੇ ਇਹਨਾਂ ਦੇ ਨਾਲ ਹੀ।
ਅੱਛਾ।
ਤੇ ਰੋਟੀ ਰਾਟੀ ਖਾ ਕੇ ਵੀ ਸਵੇਰੇ ਨਿਕਲ ਜਾਂਗੇ ਜੀ। ਤੇ ਸਵੇਰੇ ਅਸੀਂ ਘਰੋਂ ਆ ਕੇ ਦੇਖਿਆ ਤੇ ਗੱਡੀ ਕੋਲ ਜੀ, ਗੱਡੀ ਦੇ ਵਿੱਚ ਦੋ ਬੈਟਰੀਆਂ ਨਵੀਆਂ ਸੀਗੀਆਂ, ਹੈ ਨਹੀਂ ਸੀਗੀਆਂ। ਇੱਕ ਗੱਡੀ ਗੁਰਦੁਆਰੇ ਦੇ ਕੋਲ ਹੋਰ ਖੜੀ ਸੀ ਮੂਹਰੇ ਇਹਦੇ, ਉਹਦੇ ਵਿੱਚ ਵੀ ਗੱਡੀ 'ਚ ਬੈਟਰੀ ਹੈ ਨਹੀਂ ਸੀਗੀ ਜੀ। ਤੇ ਗੁਰਦੁਆਰਾ ਸਾਹਿਬ ਦੇ ਕੈਮਰੇ ਵੀ ਖੁਲਾਏ ਨੇ ਜੀ, ਉਹਦੇ ਵਿੱਚ ਵਿਅਕਤੀ ਨੇ ਬੈਟਰੀਆਂ ਮੋਢੇ ਤੇ ਲੈ ਕੇ।
ਕਿੰਨੇ ਜਾਣੇ ਦਾ ਜੀ?
ਉਹ ਆਪਣੇ ਫਿਲਹਾਲ ਤਾਂ ਇੱਕ ਦਿਖਿਆ ਜੀ, ਬਾਕੀ ਅਣਪਛਾਤੇ ਇੱਧਰ ਉੱਧਰ ਖੜੇ ਹੋਣੇ ਨੇ ਜੀ। ਤੇ ਅਸੀਂ ਥਾਣੇ ਗਏ ਸੀਗੇ ਜੀ, ਤੇ ਇਹੀ ਅਸੀਂ ਇਨਸਾਫ ਦੀ ਮੰਗਣ ਦੀ ਕੋਸ਼ਿਸ਼ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਤੁਹਾਡਾ ਨਾਮ ਕੀ ਹੈ ਵੀਰ? ਦੀਦਾਰ ਸਿੰਘ। ਹੈਂ? ਦੀਦਾਰ ਸਿੰਘ। ਇੱਥੇ ਮਾਛੀਵਾੜੇ ਦੇ ਰਹਿਣ ਵਾਲੇ? ਹਾਂ ਜੀ। ਰੋਜ਼ ਖੜਾਉਂਦੇ ਗੱਡੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਦਾਰ ਸਿੰਘ।
ਕੀ ਮਾਮਲਾ ਜੀ ਜਿਹੜਾ ਚੋਰੀ ਦਾ?
ਮਾਮਲਾ ਇੱਥੇ ਗੱਡੀ ਖੜਾਉਂਦੇ ਆ ਰੋਜ਼ ਆਪਾਂ ਉਰੇ ਗੁਰਦੁਆਰਾ ਸਾਹਿਬ ਦੇ ਮੂਹਰੇ।
ਹਾਂਜੀ। ਹਾਂਜੀ।
ਤੇ ਰਾਤ ਆਏ ਨੇ, ਮੇਰਾ ਖਿਆਲ ਕੋਈ 10 ਵਜੇ ਟਾਈਮ ਵੀ ਪਤਾ ਨਹੀਂ ਜਾਣੀ 2-2:30 ਵਜੇ ਦਾ ਵਾਕਾ ਇਹ ਕਹਿੰਦੇ।
ਹਾਂਜੀ। ਹਾਂਜੀ।
ਤੇ ਉਹ ਬੈਟਰੀਆਂ ਲਾ ਕੇ ਲੈ ਗਏ ਦੋਨੇ ਗੱਡੀ ਦੀਆਂ। ਮੇਰੀ ਤਾਂ ਪੱਕੀ ਖੜਦੀ ਆ, ਉਹ ਜਿਹੜੀ ਅੱਜ ਆਈ ਸੀ ਨਵੀਂ ਗੱਡੀ ਆ, ਡਰਾਈਵਰ ਬੰਦਾ ਵਿਚਾਰਾ।
ਹਾਂਜੀ।
ਦੋ ਬੈਟਰੀਆਂ ਉਹਦੀਆਂ ਲਾ ਲਈਆਂ, ਇੱਕ ਮੇਰੀ ਲਾ ਲਈ।
ਅੱਛਾ ਜੀ।
ਨਵੀਂ ਬੈਟਰੀ ਸੀਗੀ, ਅਜੇ 5-6 ਦਿਨ ਹੋਏ ਰਖਾਈ ਨੂੰ ਜੀ।
ਅੱਛਾ ਜੀ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਤੇ ਸਾਨੂੰ ਇਹੀ ਮੰਗ ਕਰਦੇ ਆ ਵੀ ਇਹਦਾ ਧਿਆਨ ਰੱਖਣਾ ਮਾੜਾ ਜਿਹਾ, ਵੀ ਚੋਰੀਆਂ ਬਹੁਤ ਹੋਣ ਲੱਗ ਗਈਆਂ। ਕੱਲ੍ਹ ਅਜੇ ਪਰਸੋਂ ਘੋੜਾ ਰੋਡ ਤੇ ਹੋਈ ਆ, ਸ਼ਟਰ ਪੱਟੇ ਆ ਜੀ ਦੁਕਾਨ ਦੇ, ਉੱਥੇ ਚੋਰੀ ਹੋਈ।
ਨੁਕਸਾਨ ਹੋਇਆ ਤੁਹਾਡਾ?
ਮੇਰਾ ਨੁਕਸਾਨ ਤਾਂ ਹੈਗਾ ਹੀ ਆ ਜੀ 20,000 ਦਾ ਜੀ।
ਅੱਛਾ ਜੀ। ਪੁਲਿਸ ਨਾਲ ਕਰਿਆ ਤੁਸੀਂ ਕੰਪਲੇਂਟ ਲਿਖਾਈ?
ਤਾਰਾਂ ਤੂਰਾਂ ਵੱਢ ਕੇ ਬੈਟਰੀਆਂ ਸਾਰੀਆਂ ਜੀ।
ਤਾਰਾਂ ਵੀ ਵੱਢ ਗਏ?
ਤਾਰਾਂ ਵੀ ਵੱਢ ਕੇ ਨਾਲ ਸਾਰੀਆਂ, ਹਾਂਜੀ।
ਪੁਲਿਸ ਨਾਲ
ਪੁਲਿਸ ਨਾਲ ਗਏ ਆ, ਕੰਪਲੇਂਟ ਲਿਖਾਇਆ ਜੀ।
ਆਇਆ ਨਹੀਂ?
ਹਾਂ, ਉਹ ਕਹਿੰਦੇ ਜੀ ਸਾਡੇ ਕੋਲ ਆਇਆ ਨਹੀਂ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਸੁਖਵਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਚੋਰੀਆਂ ਹੋ ਰਹੀਆਂ ਵੀ ਇਹਦੇ ਵੱਲ ਜ਼ਿਆਦਾ ਇਹਨਾਂ ਨੂੰ ਚੋਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ।
ਠੀਕ ਹੈ।
ਇਹ ਇਸ ਤਰ੍ਹਾਂ ਦੇ ਫਿਰ ਕੰਮ ਖਰਾਬ ਹੁੰਦਾ ਜਾ ਰਿਹਾ ਦਿਨੋਂ ਦਿਨ। ਗਰੀਬ ਬੰਦਾ ਕਿੱਥੋਂ ਲਿਆ ਕੇ ਆਏਗਾ ਹੁਣ ਦੱਸੋ? ਡਰਾਈਵਰ ਬੰਦਾ ਕਿੱਥੋਂ ਲਿਆ ਕੇ ਦੇਗਾ ਬੈਟਰੀ ਮਾਲਕ ਨੂੰ? ਇਹ ਤਾਂ ਕੰਮ ਗਲਤ ਹੋ ਰਿਹਾ ਹੁੰਦਾ ਜਾਂਦਾ ਰਿਹਾ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ ਤੇ ਮੇਰੀ ਗੱਡੀ ਗੁਰਦੁਆਰਾ ਸਾਹਿਬ ਦੇ ਰੋਡ ਤੇ ਖੜੀ ਹੈ ਜੀ। ਤੇ ਉਹ ਬੰਦਾ ਜਿਹੜਾ ਬੰਦਾ ਇਹਦੀਆਂ ਬੈਟਰੀਆਂ ਲਾਹ ਕੇ ਲੱਗਿਆ, ਉਹ ਬੰਦਾ ਮੇਰੀ ਗੱਡੀ ਦੇ ਆਲੇ ਦੁਆਲੇ ਵੀ ਗੇੜੇ ਕੱਢਦਾ ਰਿਹਾ, ਘੁੰਮਦਾ ਰਿਹਾ ਜੀ ਰਾਤ ਨੂੰ 14 ਤਰੀਕ ਨੂੰ।
ਤੇ ਕੱਟੀਆਂ ਨਹੀਂ ਜਾਣੀ ਕੋਈ ਬਚਾ ਰਿਹਾ?
ਨਹੀਂ, ਮੇਰੀਆਂ ਇਹ ਬੈਟਰੀਆਂ ਗੱਡੀ ਦੇ ਕੈਬਨ ਦੇ ਅੰਦਰ ਆ ਜੀ, ਤਾਂ ਕਰਕੇ ਮੇਰਾ ਬਚਾਅ ਹੋ ਗਿਆ। ਇਹਨਾਂ ਦੀਆਂ ਬੈਟਰੀਆਂ ਲਾਹ ਕੇ ਲੈ ਗਏ ਨੇ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਬੰਦੇ ਅਸੀਂ ਫੋਟੋਆਂ ਦਿਖਾ ਦਿੰਨੇ ਆ, ਕਾਰਵਾਈ ਕਰਨ ਉਹਨਾਂ ਦੇ।
ਫੋਟੋ ਕਿੱਥੇ ਨੇ ਜੀ?
ਅੰਦਰ ਕੈਮਰਾ ਲੱਗੇ ਹੋਏ ਨੇ ਜੀ।
CCTV camera.
ਹਾਂ, ਸੀਸੀਟੀਵੀ ਕੈਮਰੇ ਦੇ ਵਿੱਚ ਆਏ ਨੇ, ਬੈਟਰੀ ਚੱਕ ਕੇ ਲਈ ਜਾਂਦਾ ਦੇਖਿਆ ਜੀ।
ਠੀਕ ਹੈ ਜੀ।
ਹਾਂਜੀ।
ਮੰਨਾ ਸਿੰਘ ਜੀ।
ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਮੈਂ ਖੰਨੇ ਤੋਂ ਆ ਰਿਹਾ ਸੀਗਾ ਜੀ।
ਹਾਂਜੀ।
ਰਾਹਾਂ ਤੇ ਮਹਿਤਪੁਰ ਦਾ ਮਾਲ ਲੋਡ ਕੀਤਾ ਸੀਗਾ।
ਹਾਂਜੀ।
ਇੱਥੇ ਮੇਰੇ ਤਾਇਆ ਜੀ ਰਹਿੰਦੇ ਨੇ ਜੀ। ਰਾਤ ਇੱਥੇ ਮੈਂ ਇੱਥੇ ਰੁਕ ਗਿਆ ਜੀ ਤੇ ਦੋ ਗੱਡੀਆਂ ਤਿੰਨ ਖੜੀਆਂ ਸੀਗੀਆਂ ਜੀ ਤੇ ਉਹਨਾਂ ਦੀਆਂ ਤਿੰਨ ਬੈਟਰੀਆਂ ਚੋਰੀ ਹੋ ਗਈਆਂ ਜੀ। ਸਵੇਰੇ ਆਏ ਤੇ ਪਤਾ ਲੱਗਿਆ ਜੀ, ਪੁਲਿਸ ਨੂੰ ਇਤਲਾਹ ਕੀਤੀ ਹੋਈ ਆ ਤੇ ਮੇਰਾ 25-30 ਹਜ਼ਾਰ ਰੁਪਏ ਦਾ ਜਿਹੜਾ ਜਿਹੜਾ ਹਰਜਾਨਾ ਆ, ਉਹ ਫੜ ਕੇ ਮੈਨੂੰ ਦਿੱਤਾ ਜਾਵੇ। ਮੈਂ ਡਰਾਈਵਰੀ ਕਰਦਾ ਜੀ ਤੇ ਉਹ ਹਰਜਾਨਾ ਪੂਰਾ ਕੀਤਾ ਜਾਵੇ। ਗੁਰਦੁਆਰੇ LCD camera ਲੱਗਾ ਹੋਇਆ, ਉਹ 'ਚ ਫੋਟੋ ਆ ਰਹੀ ਹੈ ਜੀ, ਸ਼ਕਲ ਨਹੀਂ ਆ ਰਹੀ ਬੰਦੇ ਦੀ।
ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ?
ਹਾਂਜੀ, ਪੁਲਿਸ ਨੂੰ ਇਤਲਾਹ ਕਰਤੀ।
ਜਾਣਾ ਕਿੱਥੇ ਸੀਗਾ?
ਜਾਣਾ ਰਾਹੋਂ ਤੇ ਮਹਿਤਪੁਰ ਜਾਣਾ ਸੀਗਾ ਜੀ। ਗੱਡੀ ਮੇਰੀ ਜਲੰਧਰ ਦੀ ਹੈ ਜੀ।
ਗੱਡੀ ਤੁਹਾਡੀ ਆਪਣੀ ਹੈ ਇਹ?
ਜੀ, ਮੈਂ ਡਰਾਈਵਰੀ ਕਰਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ।